ਸਤਿ ਸ਼੍ਰੀ ਅਕਾਲ ਜੀ। Stories classic ਚੈਨਲ ਵਿੱਚ ਦੋਸਤੋ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਹਾਜ਼ਰ ਹੋਇਆ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਹੈ ਇੱਕ ਕੈਨੇਡਾ ਵਿੱਚ ਰਹਿੰਦੀ ਪਤਨੀ ਦੀ। ਇਸ ਦਰਦ ਭਰੀ ਕਹਾਣੀ ਨੂੰ ਸੁਣ ਕੇ ਤੁਸੀਂ ਅੱਖਾਂ ਵਿੱਚੋਂ ਆਪਣੇ ਹੰਝੂ ਵਹਿਣੋਂ ਨਹੀਂ ਰੋਕ ਸਕੋਗੇ। ਦੋਸਤੋ, ਇਸ ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ, ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਕਹਾਣੀ। ਰਾਜਵੀਰ ਤਿੰਨ ਭੈਣਾਂ ਭਰਾਵਾਂ ਵਿੱਚੋਂ ਵਿਚਕਾਰਲੀ ਕੁੜੀ ਸੀ, ਜੋ ਕੈਨੇਡਾ ਵਿੱਚ ਪੱਕੇ ਤੌਰ 'ਤੇ ਰਹਿੰਦੀ ਸੀ ਅਤੇ ਪੂਰਾ ਪਰਿਵਾਰ ਵੀ ਕੈਨੇਡਾ ਵਿੱਚ ਰਹਿੰਦਾ ਸੀ। ਉਸ ਦੀ ਇੱਕ ਭੈਣ ਹੈ ਜਿਸ ਦਾ ਕਾਫੀ ਸਮਾਂ ਪਹਿਲਾਂ ਵਿਆਹ ਹੋਇਆ ਸੀ ਅਤੇ ਹੁਣ ਉਸ ਦੀ ਭੈਣ ਕੋਲ ਦੋ ਬੱਚੇ ਵੀ ਹਨ। ਉਸ ਦੀ ਭੈਣ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹੈ। ਰਾਜਵੀਰ ਦਾ ਇੱਕ ਛੋਟਾ ਭਰਾ ਹੈ ਤੇ ਉਸ ਦਾ ਅਜੇ ਵਿਆਹ ਨਹੀਂ ਹੋਇਆ। ਰਾਜਵੀਰ ਆਪਣੇ ਮਾਤਾ-ਪਿਤਾ ਅਤੇ ਆਪਣੇ ਭਰਾ ਦੇ ਕੋਲ ਹੀ ਰਹਿੰਦੀ ਸੀ। ਉਹਨਾਂ ਦਾ ਪਰਿਵਾਰ ਕਾਫੀ ਸਮਾਂ ਪਹਿਲਾਂ ਕੈਨੇਡਾ ਗਿਆ ਸੀ। ਭਾਵੇਂ ਸਾਰਾ ਪਰਿਵਾਰ ਕੈਨੇਡਾ ਵਿੱਚ ਸੀ, ਪਰ ਫਿਰ ਵੀ ਰਾਜਵੀਰ ਦੇ ਮਾਤਾ-ਪਿਤਾ ਨੇ ਆਪਣੀਆਂ ਬੱਚੀਆਂ ਦੇ ਵਿਆਹ ਇੰਡੀਆ ਵਿੱਚ ਰਹਿੰਦੇ ਪੰਜਾਬੀ ਲੜਕਿਆਂ ਨਾਲ ਕੀਤੇ। ਰਾਜਵੀਰ ਦਾ ਵੀ ਇੱਕ ਇੰਡੀਅਨ ਮੁੰਡੇ ਨਾਲ ਵਿਆਹ ਹੋ ਜਾਂਦਾ ਹੈ, ਜੋ ਇੰਡੀਆ ਵਿੱਚ ਹੀ ਰਹਿੰਦਾ ਹੈ। ਇਹ ਰਿਸ਼ਤਾ ਰਾਜਵੀਰ ਦੀ ਭੂਆ ਦੀ ਕੁੜੀ ਨੇ ਕਰਵਾਇਆ ਸੀ। ਮੁੰਡੇ ਦਾ ਪਰਿਵਾਰ ਬਹੁਤ ਹੀ ਵਧੀਆ ਸੀ ਤੇ ਮੁੰਡਾ ਵੀ ਚੰਗੀ ਜ਼ਮੀਨ ਜਾਇਦਾਦ ਦਾ ਮਾਲਕ ਸੀ। ਰਾਜਵੀਰ ਵਿਆਹ ਤੋਂ ਇੱਕ ਮਹੀਨੇ ਬਾਅਦ ਕੈਨੇਡਾ ਚਲੀ ਜਾਂਦੀ ਹੈ। ਕੈਨੇਡਾ ਜਾ ਕੇ ਆਪਣੇ ਪਤੀ ਨੂੰ ਬੁਲਾਉਣ ਦੀ ਬਹੁਤ ਕੋਸ਼ਿਸ਼ ਕਰਦੀ ਹੈ, ਪਰ ਕਿਸੇ ਨਾ ਕਿਸੇ ਵਜ੍ਹਾ ਕਾਰਨ ਉਸ ਦੇ ਪਤੀ ਦਾ ਵੀਜ਼ਾ ਨਹੀਂ ਲੱਗਦਾ। ਫਿਰ ਇੱਕ ਸਾਲ ਬਾਅਦ ਰਾਜਵੀਰ ਦੁਬਾਰਾ ਇੰਡੀਆ ਵਾਪਸ ਆਉਂਦੀ ਹੈ ਅਤੇ ਆਪਣੇ ਸਹੁਰੇ ਘਰ ਜਾਂਦੀ ਹੈ ਤੇ ਉਹ ਆਪਣੇ ਪਤੀ ਨਾਲ ਇੱਕ ਮਹੀਨਾ ਬਿਤਾਉਂਦੀ ਹੈ। ਉਸ ਦਾ ਆਪਣੇ ਪਤੀ ਤੋਂ ਦੂਰ ਜਾਣ ਨੂੰ ਦਿਲ ਨਹੀਂ ਕਰਦਾ ਸੀ, ਪਰ ਇੱਕ ਮਹੀਨੇ ਬਾਅਦ ਫਿਰ ਉਹ ਕੈਨੇਡਾ ਵਾਪਸ ਚਲੀ ਜਾਂਦੀ ਹੈ ਤੇ ਉਸ ਨੂੰ ਕੈਨੇਡਾ ਪਹੁੰਚ ਕੇ ਪਤਾ ਲੱਗਦਾ ਹੈ ਕਿ ਉਹ ਮਾਂ ਬਣਨ ਵਾਲੀ ਹੈ। ਇਹ ਖੁਸ਼ਖਬਰੀ ਸਭ ਤੋਂ ਪਹਿਲਾਂ ਉਹ ਆਪਣੇ ਪਤੀ ਨੂੰ ਸੁਣਾਉਂਦੀ ਹੈ ਤੇ ਫਿਰ ਆਪਣੇ ਮਾਂ-ਪਿਓ ਨੂੰ। 9 ਮਹੀਨਿਆਂ ਬਾਅਦ ਉਸ ਦੇ ਘਰ ਬਹੁਤ ਹੀ ਖੂਬਸੂਰਤ ਇੱਕ ਬੱਚੀ ਪੈਦਾ ਹੁੰਦੀ ਹੈ। ਇੱਕ ਪਾਸੇ ਉਹ ਆਪਣੀ ਬੱਚੀ ਦੇ ਜਨਮ ਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਅਤੇ ਦੂਜੇ ਪਾਸੇ ਉਦਾਸ ਵੀ ਹੁੰਦੀ ਹੈ, ਕਿਉਂਕਿ ਅਜਿਹੇ ਮੌਕੇ 'ਤੇ ਉਹ ਆਪਣੇ ਪਤੀ ਨੂੰ ਆਪਣੇ ਨਾਲ ਦੇਖਣਾ ਚਾਹੁੰਦੀ ਸੀ ਕਿ ਉਸ ਦੀ ਬੱਚੀ ਨੂੰ ਸਭ ਤੋਂ ਪਹਿਲਾਂ ਉਸ ਦਾ ਪਤੀ ਹੀ ਗੋਦ ਵਿੱਚ ਲੈਂਦਾ, ਪਰ ਇਹ ਨਹੀਂ ਹੋ ਸਕਦਾ ਸੀ ਕਿਉਂਕਿ ਉਸ ਦਾ ਪਤੀ ਤਾਂ ਅਜੇ ਇੰਡੀਆ ਵਿੱਚ ਹੀ ਸੀ। ਉਹ ਕੈਨੇਡਾ ਵਿੱਚ ਆਪਣੇ ਮਾਤਾ-ਪਿਤਾ ਕੋਲ ਰਹਿ ਕੇ ਆਪਣੀ ਬੱਚੀ ਦਾ ਪਾਲਣ ਪੋਸ਼ਣ ਕਰਦੀ ਹੈ। ਜਦੋਂ ਬੱਚੀ 2 ਸਾਲ ਦੀ ਹੋ ਜਾਂਦੀ ਹੈ ਤਾਂ ਉਹ ਫਿਰ ਵਾਪਸ ਇੰਡੀਆ ਆ ਜਾਂਦੀ ਹੈ। ਉਸ ਦਾ ਪਤੀ ਬੱਚੀ ਨੂੰ ਚੁੱਕ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਬੱਚੀ ਨੂੰ ਬਹੁਤ ਹੀ ਲਾਡ ਪਿਆਰ ਕਰਦਾ ਹੈ। ਰਾਜਵੀਰ ਅਤੇ ਉਸ ਦਾ ਪਤੀ ਤੇ ਬੱਚੀ ਤਿੰਨੋਂ ਜਣੇ ਬਹੁਤ ਘੁੰਮਦੇ ਫਿਰਦੇ ਹਨ ਅਤੇ ਇੰਜੋਏ ਕਰਦੇ ਹਨ। ਇਸ ਵਾਰ ਹੁਣ ਰਾਜਵੀਰ ਦੇ ਪਤੀ ਦਾ ਦਿਲ ਨਹੀਂ ਕਰਦਾ ਸੀ ਕਿ ਰਾਜਵੀਰ ਵਾਪਸ ਕੈਨੇਡਾ ਚਲੀ ਜਾਵੇ, ਪਰ ਉਸ ਦੀ ਇੱਕ ਮਹੀਨੇ ਬਾਅਦ ਦੀ ਵਾਪਸੀ ਦੀ ਟਿਕਟ ਕਰਵਾਈ ਸੀ, ਇਸ ਲਈ ਇੱਕ ਮਹੀਨੇ ਬਾਅਦ ਹੀ ਰਾਜਵੀਰ ਵਾਪਸ ਕੈਨੇਡਾ ਚਲੀ ਜਾਂਦੀ ਹੈ। ਕੈਨੇਡਾ ਪਹੁੰਚ ਕੇ ਆਪਣੇ ਪਤੀ ਨੂੰ ਬਹੁਤ ਯਾਦ ਕਰਦੀ ਹੈ ਤੇ ਉਸ ਦਾ ਪਤੀ ਵੀ ਯਾਦ ਕਰਦਾ ਹੈ ਤੇ ਆਪਣੀ ਬੱਚੀ ਨਾਲ ਘੰਟਾ-ਘੰਟਾ ਗੱਲਾਂ ਕਰਦਾ ਹੈ।
ਇਸ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ ਅਤੇ ਉਸ ਦੀ ਬੱਚੀ ਵੱਡੀ ਹੋ ਜਾਂਦੀ ਹੈ। ਹੁਣ ਉਸ ਦੀ ਬੱਚੀ ਨੂੰ ਸਕੂਲ ਪੜ੍ਹਨ ਲਈ ਲਾ ਦਿੱਤਾ ਜਾਂਦਾ ਹੈ। ਰਾਜਵੀਰ ਪਹਿਲਾਂ ਆਪਣੀ ਬੱਚੀ ਨੂੰ ਸਕੂਲ ਛੱਡ ਕੇ ਆਉਂਦੀ ਅਤੇ ਫਿਰ ਕੰਮ ਤੇ ਜਾਂਦੀ। ਰਾਜਵੀਰ ਦਾ ਪਤੀ ਵੀ ਜਦੋਂ ਵੀ ਉਸ ਨਾਲ ਗੱਲਾਂ ਕਰਦਾ ਤਾਂ ਉਸ ਨੂੰ ਵਾਰ-ਵਾਰ ਕਹਿੰਦਾ ਕਿ ਰਾਜਵੀਰ, ਮੈਂ 2 ਸਾਲ ਤੋਂ ਸਬਰ ਕੀਤਾ, ਪਰ ਹੁਣ ਮੇਰਾ ਤੇਰੇ ਅਤੇ ਤੇਰੀ ਬੱਚੀ ਤੋਂ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ। ਤੂੰ ਕੋਈ ਹੱਲ ਕਰ, ਜੇ ਮੇਰਾ ਕੈਨੇਡਾ ਦਾ ਵੀਜ਼ਾ ਨਹੀਂ ਲੱਗਦਾ ਤਾਂ ਤੂੰ ਇੰਡੀਆ ਵਾਪਸ ਆ ਕੇ ਮੇਰੇ ਨਾਲ ਰਹਿ। ਉਹ ਉਸ ਨੂੰ ਕਹਿੰਦਾ ਕਿ ਆਪਣੀ ਇਕੱਠੇ ਰਹਿਣ ਦੀ ਉਮਰ ਤਾਂ ਵਿਛੋੜੇ ਵਿੱਚ ਗੁਜ਼ਰ ਰਹੀ ਹੈ। ਅਸੀਂ ਕੀ ਕਰਨਾ ਪੈਸੇ ਦਾ ਜੇ ਅਸੀਂ ਆਪਣੀ ਜ਼ਿੰਦਗੀ ਇਕੱਠੇ ਇੱਕ ਦੂਜੇ ਨਾਲ ਨਾ ਬਿਤਾ ਸਕੇ। ਰਾਜਵੀਰ, ਆਪਣੇ ਘਰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ ਅਤੇ ਨਾ ਹੀ ਪੈਸੇ ਧੇਲੇ ਦੀ। ਮੈਂ ਨਹੀਂ ਚਾਹੁੰਦਾ ਕਿ ਮੇਰੀ ਧੀ ਪਿਓ ਦੇ ਪਿਆਰ ਨੂੰ ਤਰਸੇ ਅਤੇ ਤੂੰ ਮਾਂ-ਪਿਓ ਦੀ ਜ਼ਿੰਮੇਵਾਰੀ ਇਕੱਲੀ ਨਿਭਾਏਂ। ਕਮਲੀਏ, ਤੇਰਾ ਮੇਰੇ ਅਤੇ ਮੇਰੀ ਬੇਟੀ ਬਿਨਾਂ ਹੈ ਹੀ ਕੌਣ? ਮੇਰਾ ਤੁਹਾਡੇ ਬਿਨਾਂ ਇੱਕ ਪਲ ਵੀ ਮਸਾਂ ਹੀ ਲੰਘਦਾ ਹੈ। ਕਾਗਜ਼ੀ ਕਾਰਵਾਈਆਂ ਦੇ ਚੱਕਰ ਵਿੱਚ ਕਿਤੇ ਇਹ ਨਾ ਹੋਵੇ ਕਿ ਸਾਡੇ ਵਿੱਚੋਂ ਇੱਕ ਜਣਾ ਵੀ ਕੁਝ ਗਲਤ ਕਰ ਬੈਠੇ। ਆਪ ਕਹਿੰਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਇਸ ਵਾਰ ਫਾਈਲ ਲਗਾਈ ਹੈ ਆਪਣੀ। ਆਪਣੀ ਫਾਈਲ ਵਿੱਚ ਕਿਹੜਾ ਕੋਈ ਜਾਅਲੀ ਕਾਗਜ਼ ਹੈ ਜਿਹੜਾ ਤੁਹਾਡਾ ਵੀਜ਼ਾ ਨਹੀਂ ਆਵੇਗਾ। ਰੱਬ ਸਾਡੇ ਸਬਰ ਦਾ ਮੁੱਲ ਜ਼ਰੂਰ ਪਾਵੇਗਾ ਅਤੇ ਅਸੀਂ ਜਲਦੀ ਇਕੱਠੇ ਹੋ ਜਾਵਾਂਗੇ। ਫਾਈਲ ਲਗਾਈ ਨੂੰ 3 ਮਹੀਨੇ ਬੀਤ ਚੁੱਕੇ ਸਨ ਅਤੇ ਰਾਜਵੀਰ ਦੇ ਪਤੀ ਨੂੰ ਪੂਰਾ ਯਕੀਨ ਸੀ ਕਿ ਇਸ ਵਾਰ ਵੀਜ਼ਾ ਜ਼ਰੂਰ ਆਵੇਗਾ। ਪਰ ਇਸ ਵਾਰ ਵੀ ਰੱਬ ਨੇ ਉਹਨਾਂ ਦੀ ਨਾ ਸੁਣੀ। ਜਿਸ ਦਿਨ ਰਾਜਵੀਰ ਦੇ ਪਤੀ ਦਾ ਵੀਜ਼ਾ ਰਿਜੈਕਟ ਹੋਇਆ, ਉਸ ਦਿਨ ਉਹ ਧਾਹਾਂ ਮਾਰ-ਮਾਰ ਕੇ ਰੋਇਆ। ਰਾਜਵੀਰ ਨੇ ਉਸ ਨੂੰ ਬਹੁਤ ਫੋਨ ਕੀਤੇ, ਪਰ ਉਸਨੇ ਇੱਕ ਵੀ ਫੋਨ ਨਾ ਚੁੱਕਿਆ। ਫਿਰ ਰਾਜਵੀਰ ਨੇ ਆਪਣੀ ਸੱਸ ਦੇ ਫੋਨ 'ਤੇ ਫੋਨ ਕੀਤਾ ਤਾਂ ਉਸਨੇ ਦੱਸਿਆ ਕਿ ਜੱਗੀ ਨੂੰ ਤਾਂ 3 ਦਿਨ ਹੋ ਗਏ, ਉਹ ਤਾਂ ਸ਼ਰਾਬ ਨਾਲ ਡੱਕਿਆ ਰਹਿੰਦਾ ਹੈ। ਉਹ ਸਾਰਾ ਦਿਨ ਰੋਂਦਾ ਹੈ ਅਤੇ ਤੁਹਾਨੂੰ ਬਹੁਤ ਯਾਦ ਕਰਦਾ ਹੈ। ਰਾਜਵੀਰ ਦੀ ਸੱਸ ਨੇ ਕਿਹਾ, ਧੀਏ, ਜੇ ਵੀਜ਼ਾ ਨਹੀਂ ਆਉਂਦਾ ਤਾਂ ਹੁਣ ਛੱਡ ਪਰੇ ਕੈਨੇਡਾ ਦਾ ਖਹਿੜਾ, ਤੂੰ ਇੰਡੀਆ ਆ ਕੇ ਆਪਣੇ ਪਤੀ ਦਾ ਖਿਆਲ ਰੱਖ। ਇਹ ਨਾ ਹੋਵੇ ਕਿ ਤੂੰ ਆਪਣੇ ਕੰਮਾਂ ਧੰਦਿਆਂ ਵਿੱਚ ਉਲਝ ਕੇ ਰਹਿ ਜਾਵੇਂ ਅਤੇ ਇੱਥੇ ਤੇਰਾ ਪਤੀ ਗਲਤ ਰਾਹੇ ਤੁਰ ਜਾਵੇ। ਰਾਜਵੀਰ ਨੇ ਕਿਹਾ ਕਿ ਮੰਮੀ ਜੀ, ਤੁਹਾਨੂੰ ਤਾਂ ਪਤਾ ਹੀ ਹੈ ਕਿ ਮੇਰੀ ਜੌਬ ਬਹੁਤ ਵਧੀਆ ਹੈ ਅਤੇ ਇਸ ਜੌਬ ਤੋਂ ਮੈਂ ਛੁੱਟੀ ਨਹੀਂ ਲੈ ਸਕਦੀ ਅਤੇ ਜੇ ਇੱਕ ਵਾਰੀ ਮੇਰੀ ਇਹ ਨੌਕਰੀ ਛੁੱਟ ਗਈ ਤੇ ਇਹੋ ਜਿਹੀ ਨੌਕਰੀ ਮੈਨੂੰ ਦੁਬਾਰਾ ਨਹੀਂ ਮਿਲਣੀ। ਫਿਰ ਉਹ ਆਪਣੇ ਪਤੀ ਨੂੰ ਮੈਸੇਜ ਕਰਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਮੈਂ ਕੋਰਟ ਵਿੱਚ ਜਾ ਕੇ ਤੁਹਾਨੂੰ ਕੈਨੇਡਾ ਬੁਲਾਉਣ ਦੀ ਦੁਬਾਰਾ ਅਪੀਲ ਕਰਾਂਗੀ। ਤੁਸੀਂ ਸ਼ਰਾਬ ਪੀਣ ਦੀ ਆਦਤ ਨਾ ਪਾ ਲਿਓ, ਜਲਦੀ ਅਸੀਂ ਕੈਨੇਡਾ ਦੇ ਵਿੱਚ ਇਕੱਠੇ ਹੋਵਾਂਗੇ। ਰਾਜਵੀਰ ਦੇ ਵਿਆਹ ਨੂੰ ਪੂਰੇ 9 ਸਾਲ ਹੋ ਚੁੱਕੇ ਸਨ, ਪਰ ਉਸ ਦੇ ਪਤੀ ਦਾ ਵੀਜ਼ਾ ਨਹੀਂ ਲੱਗਦਾ। ਤੇ ਹੁਣ ਰਾਜਵੀਰ ਦੀ ਵੱਡੀ ਭੈਣ ਨੇ ਰਾਜਵੀਰ ਨੂੰ ਸਲਾਹ ਦਿੱਤੀ ਕਿ ਤੇਰੇ ਪਤੀ ਦਾ ਕੈਨੇਡਾ ਦਾ ਨਹੀਂ ਬਣ ਸਕਦਾ, ਤਾਂ ਇਸ ਲਈ ਤੇਰੇ ਲਈ ਇਹੀ ਚੰਗਾ ਹੈ ਕਿ ਤੂੰ ਇੱਥੇ ਕੋਈ ਮੁੰਡਾ ਦੇਖ ਕੇ ਉਸ ਨਾਲ ਵਿਆਹ ਕਰਵਾ ਲੈ ਤੇ ਆਪਣੇ ਪਤੀ ਨੂੰ ਵੀ ਕਹਿ ਦੇ ਕਿ ਉਹ ਉੱਧਰ ਕੋਈ ਕੁੜੀ ਦੇਖ ਕੇ ਵਿਆਹ ਕਰਵਾ ਲਵੇ। ਇਸ ਤਰ੍ਹਾਂ ਤਾਂ ਤੁਹਾਡੇ ਦੋਹਾਂ ਦੀ ਜ਼ਿੰਦਗੀ ਬਰਬਾਦ ਹੋ ਰਹੀ ਹੈ। ਪਰ ਰਾਜਵੀਰ ਆਪਣੀ ਭੈਣ ਦੀ ਇਹ ਗੱਲ ਸੁਣ ਕੇ ਆਪਣੀ ਭੈਣ ਨਾਲ ਬਹੁਤ ਗੁੱਸੇ ਹੋਈ। ਰਾਜਵੀਰ ਨੇ ਆਪਣੀ ਭੈਣ ਨੂੰ ਕਿਹਾ ਕਿ ਤੈਨੂੰ ਮੇਰੇ ਬਾਰੇ ਇੰਨਾ ਸੋਚਣ ਦੀ ਲੋੜ ਨਹੀਂ ਹੈ, ਮੈਂ ਆਪਣੇ ਪਤੀ ਨੂੰ ਮਰਦੇ ਦਮ ਤੱਕ ਨਹੀਂ ਛੱਡਾਂਗੀ ਅਤੇ ਨਾਲੇ ਹੁਣ ਉਹ ਮੇਰੀ ਧੀ ਦਾ ਪਿਓ ਹੈ।
ਮੈਂ ਇਹ ਕਦੇ ਨਹੀਂ ਕਰ ਸਕਦੀ ਅਤੇ ਨਾ ਤੂੰ ਅੱਗੇ ਤੋਂ ਮੈਨੂੰ ਇਹ ਸਲਾਹ ਦੇਣ ਬਾਰੇ ਸੋਚੀਂ। ਰਾਜਵੀਰ ਦੀ ਭੈਣ ਉਸ ਨਾਲ ਨਾਰਾਜ਼ ਹੋ ਕੇ ਚਲੀ ਜਾਂਦੀ ਹੈ ਅਤੇ ਜਾਂਦੀ ਜਾਂਦੀ ਕਹਿੰਦੀ ਹੈ ਕਿ ਚੱਲ ਠੀਕ ਹੈ, ਜਿਵੇਂ ਤੇਰੀ ਮਰਜ਼ੀ, ਤੇ ਇਸੇ ਤਰ੍ਹਾਂ ਜਿਉਂਦੀ ਰਹਿ ਆਪਣੀ ਜ਼ਿੰਦਗੀ ਇਕੱਲੀ। ਹੌਲੀ-ਹੌਲੀ ਰਾਜਵੀਰ ਦਾ ਭਰਾ ਤੇ ਉਸਦਾ ਮਾਂ-ਪਿਓ ਵੀ ਉਸਨੂੰ ਇਹੀ ਗੱਲ ਸਮਝਾਉਂਦੇ ਹਨ ਕਿ ਰਾਜਵੀਰ, ਜੋ ਵੀ ਤੇਰੀ ਵੱਡੀ ਭੈਣ ਕਹਿ ਰਹੀ ਹੈ ਉਹ ਠੀਕ ਕਹਿ ਰਹੀ ਹੈ, ਤੈਨੂੰ ਇੱਧਰ ਕਿਸੇ ਮੁੰਡੇ ਨਾਲ ਵਿਆਹ ਕਰਵਾ ਲੈਣਾ ਚਾਹੀਦਾ ਹੈ, ਪਰ ਉਹ ਕਿਸੇ ਦੀ ਨਹੀਂ ਸੁਣਦੀ। ਰਾਜਵੀਰ ਆਪਣੇ ਮਾਂ-ਪਿਓ ਨਾਲੋਂ ਅਲੱਗ ਕਿਰਾਏ 'ਤੇ ਘਰ ਲੈ ਕੇ ਰਹਿਣ ਲੱਗ ਪੈਂਦੀ ਹੈ, ਕਿਉਂਕਿ ਉਸ ਦੇ ਮਾਂ-ਪਿਓ ਦੀਆਂ ਰੋਜ਼-ਰੋਜ਼ ਦੀਆਂ ਇਹ ਗੱਲਾਂ ਸੁਣ ਕੇ ਉਸ ਨੂੰ ਬਹੁਤ ਗੁੱਸਾ ਆਉਂਦਾ ਹੈ। ਪਰ ਇੱਧਰ ਇੰਡੀਆ ਵਿੱਚ ਰਾਜਵੀਰ ਦੇ ਪਤੀ ਨੂੰ ਨਸ਼ਿਆਂ ਦੀ ਬਹੁਤ ਭੈੜੀ ਲਤ ਲੱਗ ਜਾਂਦੀ ਹੈ। ਉਹ ਰਾਜਵੀਰ ਅਤੇ ਆਪਣੀ ਧੀ ਤੋਂ ਦੂਰ ਰਹਿਣ ਦੇ ਗਮ ਵਿੱਚ ਦਿਨ ਰਾਤ ਸ਼ਰਾਬ ਪੀਂਦਾ ਹੈ ਅਤੇ ਹੋਰ ਵੀ ਨਸ਼ੇ ਕਰਦਾ ਹੈ। ਰਾਜਵੀਰ ਜਦੋਂ ਵੀ ਉਸ ਨੂੰ ਫੋਨ ਕਰਦੀ ਹੈ ਤਾਂ ਬਹੁਤ ਸਮਝਾਉਂਦੀ ਹੈ ਕਿ ਜਿੰਨਾ ਸਮਾਂ ਤੁਹਾਡਾ ਵੀਜ਼ਾ ਨਹੀਂ ਲੱਗਦਾ, ਮੈਂ ਕੋਸ਼ਿਸ਼ ਨਹੀਂ ਛੱਡਾਂਗੀ। ਫਿਰ ਰੱਬ ਦੀ ਮਿਹਰ ਨਾਲ ਇੱਕ ਦਿਨ ਰਾਜਵੀਰ ਦੇ ਪਤੀ ਦਾ ਵੀਜ਼ਾ ਲੱਗ ਜਾਂਦਾ ਹੈ। ਉਹ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਕਿਉਂਕਿ ਰਾਜਵੀਰ ਦੇ ਵਿਆਹ ਨੂੰ ਪੂਰੇ 9 ਸਾਲ ਹੋ ਚੁੱਕੇ ਸੀ। 9ਵੀਂ ਵਰ੍ਹੇਗੰਢ ਦੇ ਸਮੇਂ ਰਾਜਵੀਰ ਦਾ ਪਤੀ ਕੈਨੇਡਾ ਪਹੁੰਚਦਾ ਹੈ। ਰਾਜਵੀਰ ਤੇਲ ਚੋਂਦੀ ਹੈ ਅਤੇ ਫੁੱਲਾਂ ਦੇ ਗੁਲਦਸਤੇ ਨਾਲ ਉਸ ਦਾ ਸਵਾਗਤ ਕਰਦੀ ਹੈ। ਉਹਨਾਂ ਦੀ ਬੱਚੀ ਵੀ ਬਹੁਤ ਖੁਸ਼ ਹੁੰਦੀ ਹੈ ਅਤੇ ਆਪਣੇ ਪਾਪਾ ਦੇ ਨਾਲ ਘੰਟਿਆਂ ਬੱਧੀ ਖੇਡਦੀ ਰਹਿੰਦੀ ਹੈ। ਇਸੇ ਖੁਸ਼ੀ ਦੇ ਵਿੱਚ ਰਾਜਵੀਰ ਇੱਕ ਹੋਟਲ ਦੇ ਵਿੱਚ ਜਾਂਦੀ ਹੈ। ਆਪਣੇ ਪਤੀ ਤੇ ਧੀ ਦੇ ਨਾਲ ਉਹ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ ਇੱਕ ਛੋਟੀ ਜਿਹੀ ਪਾਰਟੀ ਰੱਖਦੀ ਹੈ, ਜਿਸ ਪਾਰਟੀ ਵਿੱਚ ਰਾਜਵੀਰ ਆਪਣੇ ਮੰਮੀ ਪਾਪਾ ਤੇ ਭੈਣ ਭਰਾ ਨੂੰ ਵੀ ਬੁਲਾਉਂਦੀ ਹੈ। ਉਹਨਾਂ ਸਾਰਿਆਂ ਨੇ ਅਜੇ ਆਉਣਾ ਹੁੰਦਾ ਹੈ ਕਿ ਰਾਜਵੀਰ ਦਾ ਪਤੀ ਉਸ ਕੋਲੋਂ ਉੱਠ ਕੇ ਬਾਥਰੂਮ ਦੇ ਵਿੱਚ ਜਾਂਦਾ ਹੈ। ਕੁਝ ਟਾਈਮ ਬਾਅਦ ਹੀ ਉੱਥੇ ਪੁਲਿਸ ਪਹੁੰਚਦੀ ਹੈ ਤੇ ਉਹ ਰਾਜਵੀਰ ਨੂੰ ਪੁੱਛਦੀ ਹੈ ਕਿ ਤੁਹਾਡਾ ਪਤੀ ਕਿੱਥੇ ਹੈ? ਰਾਜਵੀਰ ਕਹਿੰਦੀ ਹੈ ਕਿ ਮੇਰਾ ਪਤੀ ਬਾਥਰੂਮ ਵਿੱਚ ਹੈ, ਪਰ ਪੁਲਿਸ ਰਾਜਵੀਰ ਨੂੰ ਕਹਿੰਦੀ ਹੈ ਕਿ ਤੁਹਾਡਾ ਪਤੀ ਬਾਹਰ ਡਿੱਗਿਆ ਪਿਆ ਹੈ ਅਤੇ ਉਸ ਦੀ ਮੌਤ ਹੋ ਚੁੱਕੀ ਹੈ। ਇਹ ਸੁਣ ਕੇ ਰਾਜਵੀਰ ਚੀਕਾਂ ਮਾਰਨ ਲੱਗਦੀ ਹੈ ਤੇ ਉਸ ਦੀ ਬੱਚੀ ਵੀ ਉੱਚੀ-ਉੱਚੀ ਰੋਣ ਲੱਗਦੀ ਹੈ। ਡਾਕਟਰ ਦੇ ਅਨੁਸਾਰ ਪਤਾ ਲੱਗਦਾ ਹੈ ਕਿ ਉਸ ਦੇ ਪਤੀ ਨੇ ਕਿਸੇ ਨਸ਼ੀਲੀ ਚੀਜ਼ ਦੀ ਵਰਤੋਂ ਕੀਤੀ ਸੀ। ਪੁਲਿਸ ਵਾਲੇ ਦੱਸਦੇ ਹਨ ਕਿ ਸਾਨੂੰ ਇਸ ਹੋਟਲ ਦੇ ਵਿੱਚੋਂ ਫੋਨ ਗਿਆ ਸੀ ਕਿ ਕਿਸੇ ਆਦਮੀ ਦੀ ਮੌਤ ਹੋ ਗਈ ਹੈ। ਵਿਚਾਰੀ ਰਾਜਵੀਰ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। 9 ਸਾਲ ਵੀ ਉਹ ਇਕੱਲੀ ਸੀ ਅਤੇ 9 ਸਾਲ ਤੱਕ ਉਸਨੇ ਆਪਣੇ ਪਤੀ ਦਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਸੀ, ਪਰ ਉਹ ਹੁਣ ਫਿਰ ਤੋਂ ਇਕੱਲੀ ਰਹਿ ਗਈ ਸੀ ਅਤੇ ਆਪਣੀ ਧੀ ਨੂੰ ਪਾਲ ਰਹੀ ਸੀ। ਸੋ ਦੋਸਤੋ, ਮੇਰਾ ਇਹ ਕਹਾਣੀ ਸੁਣਾਉਣ ਦਾ ਇਹ ਮਕਸਦ ਹੈ ਕਿ ਕਦੀ ਵੀ ਅਜਿਹੀ ਚੀਜ਼ ਦੀ ਵਰਤੋਂ ਨਾ ਕਰੋ ਜੋ ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੀ ਹੈ, ਕਿਉਂਕਿ ਤੁਹਾਡੇ ਨਾਲ ਨਾਲ ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਜੁੜਿਆ ਹੁੰਦਾ ਹੈ ਤੇ ਪਰਿਵਾਰ ਦੇ ਕਿਸੇ ਵੀ ਜੀਅ ਨੂੰ ਜਦੋਂ ਕੋਈ ਨੁਕਸਾਨ ਪਹੁੰਚਦਾ ਹੈ ਤਾਂ ਸਾਰੇ ਹੀ ਪਰਿਵਾਰ ਦੇ ਜੀਆਂ 'ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ, ਖਾਸ ਕਰਕੇ ਬੱਚਿਆਂ 'ਤੇ, ਜਿਨ੍ਹਾਂ ਨੂੰ ਸਾਰੀ ਉਮਰ ਮਾਂ-ਪਿਓ ਦੇ ਸਹਾਰੇ ਦੀ ਲੋੜ ਹੁੰਦੀ ਹੈ। ਰਾਜਵੀਰ ਵਿਚਾਰੀ ਪੂਰੇ 9 ਸਾਲਾਂ ਬਾਅਦ ਆਪਣੇ ਪਤੀ ਨੂੰ ਮਿਲੀ ਸੀ ਤੇ ਬਹੁਤ ਖੁਸ਼ ਸੀ, ਪਰ ਉਸ ਦੇ ਪਤੀ ਦੀ ਇੱਕ ਗਲਤੀ ਨੇ ਉਸ ਦੀਆਂ ਸਾਰੀਆਂ ਖੁਸ਼ੀਆਂ ਖੋਹ ਲਈਆਂ। ਕੀ ਇਹ ਨਸ਼ਾ ਤੁਹਾਡੇ ਪਰਿਵਾਰ ਦੀਆਂ ਖੁਸ਼ੀਆਂ ਨਾਲੋਂ ਜ਼ਿਆਦਾ ਜ਼ਰੂਰੀ ਹੈ?
ਜਿਸ ਮਾਂ-ਪਿਓ ਨੇ ਤੁਹਾਨੂੰ ਤੰਗੀਆਂ ਸਹਿ ਕੇ ਪਾਲਿਆ ਹੁੰਦਾ ਹੈ, ਇੱਕ ਵਾਰ ਉਹਨਾਂ ਬਾਰੇ ਵੀ ਸੋਚਿਆ ਕਰੋ। ਤੇ ਜਦੋਂ ਕੋਈ ਮਾਂ-ਪਿਓ ਤੁਹਾਡੇ ਲੜ ਆਪਣੀ ਧੀ ਲਾਉਂਦਾ ਹੈ ਤੁਹਾਡੇ ਭਰੋਸੇ ਕਿ ਇਹ ਮੇਰੀ ਧੀ ਨੂੰ ਖੁਸ਼ ਰੱਖੇਗਾ, ਇੱਕ ਵਾਰੀ ਉਸ ਮਾਂ-ਪਿਓ ਬਾਰੇ ਵੀ ਜ਼ਰੂਰ ਸੋਚਿਆ ਕਰੋ ਕਿ ਜਦੋਂ ਉਹਨਾਂ ਦੀ ਧੀ ਵਿਧਵਾ ਹੋ ਜਾਂਦੀ ਹੈ ਤਾਂ ਉਹਨਾਂ ਦੇ ਮਨ 'ਤੇ ਕੀ ਬੀਤਦੀ ਹੈ। ਜਦੋਂ ਕੋਈ ਬੰਦਾ ਨਸ਼ੇ ਦੀ ਓਵਰਡੋਜ਼ ਨਾਲ ਮਰ ਜਾਂਦਾ ਹੈ ਤਾਂ ਸਾਰੀ ਉਮਰ ਲੋਕ ਉਸਦੇ ਬੱਚਿਆਂ ਨੂੰ ਇਹੀ ਤਾਅਨਾ ਦਿੰਦੇ ਹਨ ਕਿ ਇਹਨਾਂ ਦਾ ਪਿਓ ਨਸ਼ੇੜੀ ਸੀ। ਇਸ ਲਈ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਕਿਸੇ ਵੀ ਅਜਿਹੀ ਚੀਜ਼ ਦੀ ਵਰਤੋਂ ਨਾ ਕਰੋ ਕਿ ਤੁਹਾਨੂੰ ਜਾਨ ਤੋਂ ਹੱਥ ਧੋਣਾ ਪੈ ਜਾਵੇ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਜੋ ਨੌਜਵਾਨ ਪੀੜ੍ਹੀ ਨੂੰ ਸੇਧ ਦਿੰਦੀ ਹੈ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਕਰਨਾ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।